ਸੀ, ਉਸ ਹਰ ਵਿਅਕਤੀ ਦਾ ਉਹ ਬਹੁਤ ਸਾਥ ਦਿੰਦੀ ਸੀ। ਨਵੰਬਰ 1984 ਦੇ ਦਿੱਲੀ ਕਤਲੇਆਮ ਵਿੱਚ ਇਹਦਾ ਸਾਰਾ ਪਰਿਵਾਰ ਮਾਰ ਦਿੱਤਾ ਗਿਆ ਸੀ। ਸਾਰਿਆਂ ਨੂੰ ਅੱਗ ਲਾ ਕੇ ਘਰ ਦੇ ਵਿੱਚ ਹੀ ਫੂਕ ਦਿੱਤਾ ਗਿਆ ਸੀ। ਇਹ ਆਪਣੇ ਬੱਚੇ ਨਾਲ ਉਸ ਵੇਲੇ ਬਾਹਰ ਗਈ ਹੋਈ ਸੀ। ਜਦੋਂ ਇਹ ਕੁਝ ਦਿਨਾਂ ਬਾਅਦ ਘਰ ਪਰਤੀ ਤਾਂ ਉਹਦਾ ਘਰ ਸ਼ਮਸ਼ਾਨ ਘਾਟ ਦਾ ਰੂਪ ਧਾਰ ਚੁੱਕਾ ਸੀ। ਇਹ ਮਿਹਨਤ ਮਜ਼ਦੂਰੀ ਕਰਨ ਵਾਲਾ ਗਰੀਬ ਸਿੱਖਾਂ ਦਾ ਪਰਿਵਾਰ ਸੀ। ਸ਼ਾਇਦ ਇਹ ਸਿਕਲੀਗਰ ਸਿੱਖ ਸਨ ਜੋ ਦਿੱਲੀ ਵਿੱਚ ਵਸ ਗਏ। ਛੋਟੇ-ਮੋਟੇ ਇਹ ਕੰਮ ਕਰਦੇ ਸਨ। ਸੋ ਕਾਤਲ ਭੀੜ ਨੇ ਇਹਦੇ ਸੱਸ ਸਹੁਰਾ ਤੇ ਪਤੀ ਤੇ ਸਾਰੇ ਪਰਿਵਾਰ ਦੇ 7-8 ਜੀਆਂ ਨੂੰ ਘਰ ਵਿੱਚ ਹੀ ਕਤਲ ਕਰ ਦਿੱਤਾ ਸੀ ਤੇ ਫਿਰ ਸਭ ਨੂੰ ਇਕੱਠਿਆਂ ਕਰਕੇ ਅੱਗ ਵੀ ਲਾ ਦਿੱਤੀ। ਜਦੋਂ ਇਹ ਬੀਬੀ ਵਾਪਸ ਆਈ, ਉੱਥੇ ਕੁਝ ਹੱਡੀਆਂ ਤੇ ਸੜਾਂਦ ਮਾਰਦਾ ਮਾਸ ਹੀ ਬਚਿਆ ਸੀ। ਇਹ ਡਰ ਤੇ ਅਫਸੋਸ ਨਾਲ ਬੇਹੋਸ਼।